ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲਈਆਂ। ਔਰ ਜਿਹੜੇ ਇੱਥੇ ਬ੍ਰਹਮ ਗਿਆਨੀ ਜਿੰਨੇ ਵੀ ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ, ਬਾਬਾ ਰਾਮਦਾਸ ਜੀ ਮਹਾਰਾਜ, ਬਾਬਾ ਅਰਜਨ ਸਿੰਘ ਜੀ ਮਹਾਰਾਜ, ਸੰਤ ਸ਼੍ਰੀਮਾਨ ਸੰਤ ਬਾਬਾ ਪ੍ਰੇਮਦਾਸ ਜੀ ਮਹਾਰਾਜ, ਕਿੰਨੇ ਹੀ ਮਹਾਂਪੁਰਖ ਇਸ ਸਥਾਨ ਤੇ ਹੋਏ ਨੇ, ਉਹਨਾਂ ਮਹਾਂਪੁਰਖਾਂ ਦੀਆਂ ਵੀ ਬਖਸ਼ਿਸ਼ਾਂ ਹੈ। ਮੈਂ ਸੰਗਤ ਕੋਲ ਖਿਮਾ ਵੀ ਮੰਗਾਂਗਾ, ਕੁਛ ਮੇਰਾ ਰੁਝੇਵਾਂ ਇਹੋ ਜਿਹਾ। ਪੰਥ ਦੇ ਬਹੁਤ ਹੀ ਬਿਰਯਾਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਤਿੰਦਰ ਸਿੰਘ ਜੀ ਮਲਕਪੁਰ ਵਾਲੇ, ਉਹਨਾਂ ਦਾ ਟਾਈਮ, ਉਹਨਾਂ ਦੇ ਟਾਈਮ ਦੇ ਵਿੱਚੋਂ ਮੈਂ 2-3 ਮਿੰਟ ਲਏ ਨੇ। ਤੇ ਸਾਧ ਸੰਗਤ ਜੀ, ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਔਰ ਆਪ ਸਾਰੇ ਵੱਡੇ ਭਾਗਾਂ ਵਾਲੇ ਹੋ। ਇਹ ਘੋਰ ਕਲਯੁਗ ਦੇ ਸਮੇਂ ਅੰਦਰ ਜੇ ਤੁਸੀਂ ਰੱਬ ਨੂੰ ਮਿਲਣਾ ਚਾਹੁੰਦੇ ਹੋ, ਹਰੇਕ ਬੰਦਾ ਚਾਹੁੰਦਾ ਵੀ ਮੈਂ ਰੱਬ ਨੂੰ ਪਾਣਾ। ਜੇ ਤੁਸੀਂ ਰੱਬ ਨੂੰ ਪਾਣਾ ਚਾਹੁੰਦੇ ਹੋ ਤੇ ਕਲਯੁਗ ਦੇ ਵਿੱਚ ਸਭ ਤੋਂ ਸੌਖਾ ਰੱਬ ਨੂੰ ਪਾਣਾ ਕਲਯੁਗ ਦੇ ਵਿੱਚ। ਜੇ ਅਸੀਂ ਪਿਛਲੇ ਯੁੱਗਾਂ ਵਿੱਚ ਜਾਈਏ, ਤ੍ਰੇਤਾ ਯੁੱਗ ਦੇਖ ਲਈਏ, ਦੁਆਪਰ ਯੁੱਗ ਦੇਖ ਲਈਏ, ਇਹਨਾਂ ਯੁੱਗਾਂ ਦੇ ਵਿੱਚ ਕਹਿੰਦੇ ਰੱਬ ਇੰਨਾ ਸੌਖਾ ਨਹੀਂ ਮਿਲਿਆ। ਹਜ਼ਾਰਾਂ ਸਾਲ, ਸਦੀਆਂ ਯੁੱਗ ਬਦਲ ਗਏ, ਰੱਬ ਦੀ ਪ੍ਰਾਪਤੀ ਨਹੀਂ ਹੋਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਲਯੁਗ ਦੇ ਵਿੱਚ ਆਏ। ਸਾਡੇ ਕੋਲ 500 ਸਾਲ ਕੋਈ ਬੜਾ ਬੜਾ ਦੂਰ ਨਹੀਂ, ਬਹੁਤ ਸਮਾਂ ਹੋ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੜਾ ਸੌਖਾ ਸੁਖਾਲਾ ਸੌਖਾ ਢੰਗ ਦੱਸ ਦਿੱਤਾ ਰੱਬ ਨੂੰ ਕਿੱਦਾਂ ਪਾਉਣਾ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਕਿੰਨਾ ਸੌਖਾ ਕੰਮ ਹੈ। ਆਪਣਾ ਤੁਸੀਂ ਕੰਮ ਕਰੋ, ਸੇਵਾ ਕਰੋ, ਕੰਮ ਕਰੋ ਘਰ ਦਾ, ਸੰਸਾਰ ਦਾ, ਤੇ ਸਵੇਰੇ ਸ਼ਾਮ ਗੁਰੂ ਘਰ ਆ ਜਾਓ। ਸਵੇਰੇ ਸ਼ਾਮ ਗੁਰੂ ਘਰ ਆਣ ਕੇ ਨਿਤਨੇਮ ਕਰੋ, ਨਿਤਨੇਮ ਸੁਣੋ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸੁਣੋ ਆਣ ਕੇ, ਮਹਾਰਾਜ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਓ। ਇਲਾਕੇ ਵਿੱਚ, ਪਿੰਡ ਦੇ ਵਿੱਚ ਕਿਤੇ ਗੁਰਮਤਿ ਸਮਾਗਮ, ਸੰਤ ਸਮਾਗਮ, ਕੋਈ ਵੀ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ ਵਿੱਚ ਆਪਣਾ ਲਾਹਾ ਪ੍ਰਾਪਤ ਕਰੋ। ਮਹਾਰਾਜ ਕਹਿੰਦੇ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਇੱਥੇ ਗੁਰੂ ਬਣ ਕੇ ਨਹੀਂ ਆਣਾ, ਗੁਰੂ ਘਰ ਦੇ ਵਿੱਚ ਸਿਆਣੇ ਬਣ ਕੇ ਨਹੀਂ ਆਣਾ, ਗੁਰੂ ਘਰ ਦੇ ਵਿੱਚ ਨਿਮਰਤਾ ਨਾਲ ਆਣਾ, ਬਿਲਕੁਲ ਪਿਆਰ ਵਾਲੇ ਸਿੰਘ ਬਣ ਕੇ ਆਣਾ। ਕਿਉਂਕਿ ਇੱਥੇ ਮੇਰੇ ਪਾਤਸ਼ਾਹ ਦੁਨੀਆ ਦੇ ਤੱਕ ਦੇ ਬਾਦਸ਼ਾਹ ਬੈਠੇ ਨੇ, ਜਿਹੜੇ ਸਾਰੀ ਦੁਨੀਆ ਨੂੰ ਰਾਜ ਭਾਗ ਦੇਣ ਵਾਲੇ ਨੇ, ਵਡਿਆਈਆਂ ਦੇਣ ਵਾਲੇ ਨੇ। ਆਪਾਂ ਸਾਰੇ ਪੜ੍ਹਦੇ ਵੱਡੀ ਵਡਿਆਈ ਅਚਰਜ ਸੋਭਾ। ਮਹਾਰਾਜ ਕਹਿੰਦੇ ਸੋਭਾ ਦੇਣ ਵਾਲਾ ਵੀ ਉਹਦੇ ਕਾਰਜ ਆਇਆ। ਕਹਿੰਦੇ ਕਾਰਜ ਵੀ ਸਾਡੇ ਸਤਿਗੁਰੂ ਜੀ ਰਾਸ ਕਰਦਾ, ਪਰ ਪਤਾ ਨਹੀਂ ਬੜੇ ਦੁੱਖ ਨਾਲ ਕਹਿਣਾ ਪੈਂਦਾ, ਸਾਡਾ ਸਿੱਖ ਹੋਰ ਪਾਸੇ ਤੁਰ ਪਿਆ, ਸਾਰੇ ਸਿੱਖ ਹੋਰ ਪਾਸੇ ਮੂੰਹ ਚੱਕ ਕੇ ਤੁਰ ਪਏ ਨੇ। ਪਰ ਗੁਰਮੁਖ ਪਿਆਰਿਓ, ਤੁਸੀਂ ਸਮੁੰਦਰ ਤੇ ਰਹਿਣ ਵਾਲੇ ਲੋਕ ਹੋ, ਸਮੁੰਦਰ ਦੇ ਕਿਨਾਰਿਆਂ ਦਾ ਆਨੰਦ ਲੈਣ ਵਾਲੇ ਲੋਕ ਹੋ। ਤੁਹਾਨੂੰ ਮਹਾਰਾਜ ਇੱਕ ਹੰਸਾਂ ਵਾਲਾ ਜੀਵਨ ਦਿੱਤਾ, ਤੁਸੀਂ ਆਪਣੇ ਡੱਡੂਆਂ ਵਾਲਾ ਜੀਵਨ ਨਾ ਬਤੀਤ ਕਰੋ। ਤੁਸੀਂ ਹੰਸ ਹੈ ਤੇ ਹੰਸ ਬਣ ਕੇ ਰਹੋ, ਸੰਤ ਬਣ ਕੇ ਰਹੋ, ਗੁਰੂ ਕੇ ਸਿੱਖ ਬਣ ਕੇ ਰਹੋ। ਤੇ ਮੈਂ ਕਹਿੰਦਾ ਜੀਵਨ ਦੇ ਵਿੱਚ ਇਹ ਜਿਹੜੀਆਂ ਸਾਡੀਆਂ ਸ਼ਤਾਬਦੀਆਂ ਮਨਾਈਆਂ ਔਰ ਮਨਾ ਰਹੇ ਹਾਂ, ਇਹ ਬਰਸੀਆਂ ਮਨਾਈਆਂ, ਤੇ ਗੁਰਮੁਖ ਪਿਆਰਿਓ ਸਾਡੇ ਕਿਸੇ ਲੇਖੇ ਵਿੱਚ ਲੱਗ ਜਾਣਗੀਆਂ, ਸਾਡਾ ਸੰਸਾਰ ਤੇ ਆਇਆ ਸਫਲ ਹੋ ਜਾਵੇਗਾ। ਕਿਉਂ ਨਾ ਹੋਵੇ, ਅੱਜ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਕੌਮ ਲਈ, ਧਰਮ ਲਈ, ਕਿਸੇ ਦਾ ਕੋਈ ਵਿਤਕਰਾ ਨਹੀਂ ਕੀਤਾ। ਏਦਾਂ ਦੇ ਗੁਰੂ ਸੰਸਾਰ ਤੇ ਮਿਲਣੇ ਨੇ?
ਇਹੋ ਜਿਹੇ ਸਤਿਗੁਰੂ ਤੁਹਾਨੂੰ ਕਿਤੇ ਸੰਸਾਰ ਤੇ ਮਿਲਣਗੇ? ਉਹ ਗੁਰੂ ਨਾਨਕ ਦੇਵ ਮਹਾਰਾਜ ਲੋਕਾਂ ਦੇ ਘਰਾਂ ਦੇ ਕੁੰਡੇ ਖੜਕਾ ਖੜਕਾ ਕੇ ਕਿਹਾ, ਨਾਮ ਜਪੋ ਭਾਈ, ਜਗਾ ਜਗਾ ਕੇ। ਜਿਹੜੇ ਕੋਈ ਮਾੜੇ ਕਰਮ ਕਰਦੇ ਸਨ, ਉਹ ਕਰਮਾਂ ਤੋਂ ਉਹਨੂੰ ਛੁਡਾ ਕੇ ਰੱਬ ਦੇ ਮਾਰਗ ਦੇ ਰਾਹ ਤੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ। ਮਹਾਰਾਜ ਕਹਿੰਦੇ ਉਹਦਾ ਜਹਾਨ ਵੀ ਵਡਿਆਈ ਕਰਦਾ। ਐਦਾਂ ਦੇ ਗੁਰੂ ਨਹੀਂ ਮਿਲਣੇ। ਔਰ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਨਹੀਂ ਮਿਲਣਾ, ਜਿਹੜਾ ਨਾ ਭਰਮਾਂ ਚ ਪਾਉਂਦਾ, ਨਾ ਦੁਬਿਧਾ ਵਿੱਚ ਪਾਉਂਦਾ, ਨਾ ਅੰਧ ਵਿਸ਼ਵਾਸ ਵਿੱਚ ਪਾਉਂਦਾ, ਸਿੱਧਾ ਬ੍ਰਹਮ ਨਾਲ ਜੋੜਦਾ, ਸਿੱਧਾ ਪਰਮੇਸ਼ਰ। ਤੁਹਾਨੂੰ ਬੰਦੇ ਨੂੰ ਮਹਾਰਾਜ ਨੇ ਰੱਬ ਬਣਾਤਾ। ਹੇ ਮਨ, ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਿਰਫ ਅਸੀਂ ਆਪਣੇ ਆਪ ਨੂੰ ਭੁੱਲ ਗਏ। ਜਿੱਦਣ ਆਪਾਂ ਨੂੰ ਚੇਤਾ ਆ ਗਿਆ ਵੀ ਮੈਂ ਤਾਂ ਗੁਰੂ ਨਾਨਕ ਦੇ ਘਰ ਦਾ ਦਰ ਦਾ ਇੱਕ ਸੇਵਾਦਾਰ ਹਾਂ, ਮਹਾਰਾਜ ਦਾ ਮੈਂ ਪ੍ਰੇਮੀ ਪ੍ਰੇਮੀ ਹਾਂ, ਤੇ ਤੁਹਾਡੇ ਜੀਵਨ ਦਾ ਉਧਾਰ ਹੋ ਜਾਵੇਗਾ। ਗੁਰੂ ਕਿਰਪਾ ਕਰੇ। ਮੈਂ ਸਾਰੇ ਮਹਾਂਪੁਰਖਾਂ ਨੂੰ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਅੱਜ ਸਾਰੇ ਇਕੱਤਰ ਹੋਏ ਆ, ਪਿੰਡ ਲੋਧਾ ਵਿਖੇ, ਸਾਧ ਸੰਗਤ ਜੀ, ਜਿੱਦਾਂ ਦੇ ਜਸਪ੍ਰੀਤ ਸਿੰਘ ਜੀ ਮਹਾਂਪੁਰਖ ਇੱਥੇ ਆਏ ਨੇ, ਸੇਵਾ ਕਰਦੇ ਨੇ, ਉਸ ਦਿਨ ਤੋਂ ਹੀ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਹਰ ਸਾਲ ਆਉਂਦੇ ਨੇ। ਤੇ ਅੱਜ ਐਤਵਾਰ ਕਰਕੇ ਸਾਰੇ ਮਹਾਂਪੁਰਖ, ਇੱਕ ਸ਼ਤਾਬਦੀਆਂ ਕਰਕੇ ਸਾਰੇ ਮਹਾਂਪੁਰਖ ਬਿਜੀ ਨੇ। ਔਰ ਮੈਂ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਦਾ ਔਰ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਮਹਾਰਾਜ ਜੀ ਦਾ ਔਰ ਸਾਰੇ ਪ੍ਰਬੰਧਕਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਇੰਨੇ ਬਚਨ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ। ਭੁੱਲਾਂ ਚੁੱਕਾਂ ਦੀ ਖਿਮਾ। ਆਓ, ਬਹੁਤ ਹੀ ਪੰਥ ਦਾ ਰਸ ਭਰਿਆ ਕੀਰਤਨੀ ਜਥਾ ਹੈ। ਸਾਡੇ ਇਲਾਕੇ 'ਚ ਬਹੁਤ ਨਾਂ ਹੈ, ਮੈਨੂੰ ਤੁਹਾਡਾ ਨਹੀਂ ਪਤਾ, ਪਰ ਸਾਡੇ ਸ਼ਹਿਰ ਫਗਵਾੜੇ ਦੇ ਵਿੱਚ ਸਾਧ ਸੰਗਤ ਜੀ, ਇਹਨਾਂ ਦਾ ਕੀਰਤਨ ਸੁਣਨ ਵਾਸਤੇ ਬਹੁਤ ਲੋਕ ਚਾਹਵਾਨ ਹੁੰਦੇ ਨੇ। ਕਿਉਂ ਨਾ ਹੋਵੇ ਇਹੋ ਜਿਹੇ ਜਥੇ ਦਾ ਕੀਰਤਨ ਇਕਾਗਰਤਾ ਦੇ ਵਿੱਚ ਨਿਮਰਤਾ ਪਾਪ ਚੋਕੜਾ ਮਾਰ ਕੇ ਸੁਣਨਾ ਚਾਹੀਦਾ। ਔਰ ਜਿਹਨੇ ਚਾਹ ਪਾਣੀ ਦੇ ਲੰਗਰ ਪਾਣੀ ਛਕ ਲੈਣੇ, ਉਹ ਆਜੋ ਪੰਡਾਲ ਦੇ ਵਿੱਚ, ਅਸੀਂ ਆਨੰਦ ਮਾਣੀਏ ਔਰ ਕਲਯੁੱਗ ਦੇ ਵਿੱਚ ਰੱਬ ਨਾਲ ਗੱਲਾਂ ਕਰੀਏ। ਮੈਂ ਇੰਨੀ ਬੇਨਤੀਆਂ ਕਰਦਾ ਹਾਂ, ਆਪਣੀ ਬਾਣੀ ਨੂੰ ਵਿਰਾਮ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।